ਪੰਜਾਬ ਪੁਲਿਸ ਦੇ ਤਿੰਨ ਹੋਰ ਬੁੱਚੜ ਅਫਸਰਾਂ ਜਿਹੜੇ ਕਿ ਅਦਾਲਤ ਵੱਲੋਂ ਟੰਗੇ ਜਾਣਗੇ, ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਦੱਸੂਗਾ ਕਿ ਕਿਹੜੇ-ਕਿਹੜੇ ਉਹ ਅਫਸਰ ਨੇ ਜਿਨ੍ਹਾਂ ਨੇ ਕਿ ਝੂਠੇ ਪੁਲਿਸ ਮੁਕਾਬਲੇ ਬਣਾਏ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਨੱਬੇ ਤੋਂ ਪਚਾਨਵੇਂ ਤੱਕ ਕਿਵੇਂ ਸਿੱਖਾਂ ਦਾ ਜਿਹੜਾ ਸ਼ਿਕਾਰ ਖੇਡਿਆ ਗਿਆ, ਸਿੱਖ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਪੁਲਿਸ ਵੱਲੋਂ ਮਾਰਿਆ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਪੁਲਿਸ ਮੁਕਾਬਲਾ ਹੋਇਆ ਜੀ, ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਖਾੜਕੂ, ਇਹ ਦੱਸਿਆ ਜਾਂਦਾ ਸੀ। ਤੇ ਬੜੀਆਂ ਕਹਾਣੀਆਂ ਸਾਰਾ ਕੁਝ ਅੱਜ ਤੁਹਾਡੇ ਸਾਹਮਣੇ ਰੱਖਣ ਵਾਲੇ ਆ ਕਿ ਕਰੀਬ ਉਨੱਤੀ ਸਾਲਾਂ ਬਾਅਦ ਪੁਲਿਸ ਦੇ ਬੁੱਚੜ ਅਫਸਰਾਂ ਨੂੰ ਜਿਹੜੀ ਕਿ ਸਜ਼ਾ ਹੋਣ ਵਾਲੀ ਆ। ਖਾਸ ਕਰਕੇ ਮੈਂ ਇੱਥੇ ਗੱਲ ਇੱਕ ਹੋਰ ਕਲੀਅਰ ਕਰਦਾ ਕਿ ਬਾਦਲਾਂ ਦੇ ਚਹੇਤੇ, ਬਾਦਲਾਂ ਦੇ ਯਾਰ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ ਤੇ ਅੱਜ ਉਹਨਾਂ ਦਾ ਜਿਹੜਾ ਹਾਸਰਾ ਉਹ ਟੰਗਿਆ ਜਾਣਾ ਥੋੜ੍ਹੇ ਦਿਨਾਂ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਸੁਣਨਾ, ਧਿਆਨ ਦੇ ਨਾਲ ਸੁਣਨਾ, ਸਕਿੱਪ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਰੌਂਗਟੇ ਖੜੇ ਕਰਨ ਵਾਲੀ ਕਹਾਣੀ ਸੁਣਾਉਂਦੇ ਆ ਤੁਹਾਨੂੰ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਕਿ ਨੱਬੇ ਤੋਂ ਚੁਰਾਨਵੇਂ ਪਚਾਨਵੇਂ ਤੱਕ ਸਿੱਖਾਂ ਦਾ ਜਿਹੜਾ ਖੂਨ ਦੀ ਹੋਲੀ ਖੇਡੀ ਆ, ਸਿੱਖਾਂ ਦੇ ਨੌਜਵਾਨਾਂ ਦੇ ਕਿਵੇਂ ਪੁਲਿਸ ਮੁਕਾਬਲੇ ਬਣਾਏ ਗਏ ਨੇ ਤੇ ਅੱਜ ਉਹਨਾਂ ਨੂੰ ਐਨਕਾਊਂਟਰ ਦੇ ਵਿੱਚ ਬਦਲਿਆ ਗਿਆ ਤੇ ਅੱਜ ਵੀ ਉਹੀ ਕੰਮ ਚੱਲ ਰਿਹਾ ਹੈਗਾ। ਜੋ ਕਰਨ ਮਾਮਲੇ ਦੇ ਵਿੱਚ ਟੰਗੇ ਜਾਣੇ ਸੀ, ਉਹਨਾਂ ਦੇ ਬਾਬਤ ਆਪਾਂ ਬਾਅਦ ਚ ਗੱਲ ਕਰਾਂਗੇ ਕਿ ਉਹਨਾਂ ਤੋਂ ਕੀ ਕਮੀ ਰਹਿ ਗਈ। ਗੱਲ ਕਰਦੇ ਹਾਂ ਆਪਾਂ ਉੱਨੀ ਸੌ ਚੁਰਾਨਵੇਂ ਦੀ, ਉਹ ਦਹਾਕਾ ਜਿਹੜਾ ਕਿ ਕਿਸੇ ਤੋਂ ਭੁੱਲਿਆ ਨਹੀਂ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਸੁਮੇਧ ਸੈਣੀ ਤੇ ਉਹਦੇ ਯਾਰਾਂ ਨੇ ਕਿ ਇੱਕ ਗ੍ਰੰਥੀ ਨੂੰ ਗੁਰਦਾਸਪੁਰੋਂ ਇੱਕ ਗ੍ਰੰਥੀ ਨੂੰ ਚੁੱਕ ਕੇ ਘਰੋਂ ਉਹਦਾ ਝੂਠਾ ਪੁਲਿਸ ਮੁਕਾਬਲਾ ਕਿੱਥੇ ਬਣਾਇਆ? ਰੋਪੜ। ਹੁਣ ਤੁਸੀਂ ਇਹ ਦੇਖ ਲਓ, ਗੁਰਦਾਸਪੁਰ ਤੋਂ ਚੁੱਕ ਕੇ ਝੂਠਾ ਪੁਲਿਸ ਮੁਕਾਬਲਾ ਰੋਪੜ ਬਣਾਇਆ, ਜਿਹਦੇ ਵਿੱਚ ਅਵਤਾਰ ਸਿੰਘ ਤਾਰੀ ਤੇ ਸੁਖਪਾਲ ਸਿੰਘ ਤੇ ਉਮਰਾਨੰਗਲ, ਇਹ ਤਿੰਨੇ ਜਾਣੇ ਮੌਜੂਦ ਸੀ। ਤੁਹਾਨੂੰ ਦੱਸ ਦਈਏ ਕਿ ਆਈਜੀ ਪਰਮਪਾਲ ਉਮਰਾਨੰਗਲ, ਜਿਹੜਾ ਕਿ ਬਰਗਾੜੀ ਕਾਂਡ, ਬਹਿਬਲ ਕਲਾਂ ਕਾਂਡ ਦੇ ਵਿੱਚ ਜਿਹੜਾ ਕਿ ਸਸਪੈਂਡ ਕੀਤਾ ਗਿਆ ਸੀ, ਬਾਅਦ ਦੇ ਵਿੱਚ ਹਾਈ ਕੋਰਟ ਤੋਂ ਬਹਾਲ ਹੋ ਗਿਆ, ਹੁਣ ਆਪਣੀ ਡਿਊਟੀ ਤੇ ਆ ਤੇ ਹੁਣ ਦੁਬਾਰੇ ਇਹਨੂੰ ਹਾਈ ਕੋਰਟ ਵੱਲੋਂ ਜਾਣੀ ਕਿ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਜਿਹੜੇ ਮਾਰਿਆ ਚੱਕ ਕੇ ਗ੍ਰੰਥੀ, ਉਹਦੇ ਵਿੱਚ ਇਹਨੂੰ ਹੁਣ ਟੰਗਿਆ ਜਾਵੇਗਾ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਦੇ ਵਕੀਲ ਪ੍ਰਦੀਪ ਸਿੰਘ ਵਿਰਕ ਵੱਲੋਂ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਗਏ ਆ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਗ੍ਰੰਥੀ ਸੁਖਪਾਲ ਸਿੰਘ ਜੋ ਕਿ ਗੁਰਦਾਸਪੁਰ ਗੁਰਦੁਆਰਾ ਸਾਹਿਬ 'ਚ ਡਿਊਟੀ ਕਰਦਾ ਸੀ, ਆਪਣੇ ਘਰੇ ਸੁੱਤਾ ਪਿਆ ਸੀ। ਉਹਨੂੰ ਸੁੱਤੇ ਪਏ ਨੂੰ ਅਵਤਾਰ ਸਿੰਘ ਤਾਰੀ ਤੇ ਇੱਕ ਹੋਰ ਸ਼ਖਸਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਤੇ ਉਹਨਾਂ ਵੱਲੋਂ ਘਰੋਂ ਚੁੱਕ ਕੇ ਜਿਹੜਾ ਉਹਦਾ ਰੋਪੜ ਦੇ ਵਿੱਚ ਜਾ ਕੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ, ਜਿਹਦੀ ਬਾਅਦ ਦੇ ਵਿੱਚ ਸਿੱਟ ਬਣਦੀ ਆ, ਜਿਹਦੇ ਸਿੱਟ ਦਾ ਸਿੱਟ ਕੌਣ ਬਣਾਉਂਦਾਗਾ? ਬਾਦਲਾਂ ਦਾ ਯਾਰ ਸੁਮੇਧ ਸੈਣੀ। ਉਮਰਾਨੰਗਲ ਨੂੰ ਬਚਾਉਣਾ ਚਾਹੁੰਦਾ, ਉਸ ਸਿੱਟ ਦੇ ਵਿੱਚ ਬਚਾਇਆ ਵੀ ਆ। ਆਖਰ ਕਰੀਬ ਉਨੱਤੀ ਸਾਲ ਹੋ ਗਏ ਉਸ ਪਰਿਵਾਰ ਨੂੰ ਜਿਹੜਾ ਕਿ ਕੇਸ ਲੜਦਿਆਂ ਨੂੰ। ਗੁਰਦਾਸਪੁਰ ਦੇ ਜਿਹੜਾ ਕੋਰਟ ਦੇ ਵਿੱਚੋਂ ਤਬਾਦਲਾ ਹੋ ਕੇ ਜਿਹੜਾ ਰੋਪੜ ਦੀ ਅਦਾਲਤ ਤੋਂ ਬਾਅਦ ਜਿਹੜਾ ਹਾਈ ਕੋਰਟ ਜਾਂਦਾ, ਹਾਈ ਕੋਰਟ ਵੱਲੋਂ ਜਿਹੜਾ ਹੁਣ ਲਗਭਗ ਤੀਹ ਜੁਲਾਈ ਹੁਣ ਤਰੀਕ ਅੱਗੇ ਪਾ ਦਿੱਤੀ ਆ। ਇਹਨਾਂ ਦੇ ਵਿੱਚ ਦੋਸ਼ੀ ਘੋਸ਼ਿਤ ਹੋਣਗੇ ਆਈਜੀ ਪਰਮ ਰਾਜ ਉਮਰਾਨੰਗਲ, ਅਵਤਾਰ ਸਿੰਘ ਤਾਰੀ ਤੇ ਸੁਖਵਿੰਦਰ ਸਿੰਘ। ਇਹ ਤਿੰਨੇ ਪੁਲਿਸ ਦੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਰਹੇ ਆ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੋਊਗਾ ਕਿ ਉਮਰਾਨੰਗਲ ਬਾਰੇ ਤਾਂ ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਸੁਮੇਧ ਸੈਣੀ ਬਾਰੇ ਸਾਰਿਆਂ ਨੂੰ ਜਾਣਦੇ ਹੋ, ਤੇ ਦੁਸ਼ਟ ਨੇ ਕਿਵੇਂ ਸਿੱਖਾਂ ਦਾ ਲਹੂ ਪੀਤਾ ਤੇ ਬਾਦਲਾਂ ਨੇ ਉਹਨਾਂ ਨੂੰ ਡੀਜੀਪੀ ਲਗਾਇਆ। ਇਹਨਾਂ ਨੇ ਕੀਤਾ ਕੀ ਆ ਇਸ ਉਮਰਾਨੰਗਲ ਤੇ ਅਵਤਾਰ ਸਿੰਘ ਤਾਰੀ ਤੇ ਇੱਕ ਹੋਰ ਸੁਖਵਿੰਦਰ ਸਿੰਘ ਨੇ, ਕਹਿੰਦੇ ਕਿ ਗੁਰਨਾਮ ਸਿੰਘ ਵਡਾਲਾ ਨੂੰ ਇਹ ਕਹਿੰਦਾ ਵੀ ਗੁਰਨਾਮ ਸਿੰਘ ਵਡਾਲਾ ਅਸੀਂ ਖਾੜਕੂ ਆ, ਆਖੇ ਉਹਨੂੰ ਅਸੀਂ ਮਾਰ ਦਿੱਤਾ ਜੀ, ਮੁਕਾਬਲਾ ਹੋ ਗਿਆ ਸਾਡੇ ਨਾਲ, ਆਹਮੋ ਸਾਹਮਣੇ ਫਾਇਰਿੰਗ ਹੋਈ ਤੇ ਫਾਇਰਿੰਗ ਦੇ ਵਿੱਚ ਗੁਰਨਾਮ ਸਿੰਘ ਬਟਾਲਾ ਜਿਹੜਾ ਮਾਰਿਆ ਗਿਆ। ਬਾਅਦ ਦੇ ਵਿੱਚ ਕਰੀਬ ਸਾਲ ਛੇ ਮਹੀਨਿਆਂ ਬਾਅਦ ਪਤਾ ਲੱਗਦਾ ਕਿ ਗੁਰਨਾਮ ਸਿੰਘ ਬਟਾਲਾ ਦਾ ਵਡਾਲਾ ਜਿਉਂਦਾ ਗਾ ਤੇ ਉਹਦੀ ਜਗ੍ਹਾ ਤੇ ਗ੍ਰੰਥੀ ਸੁਖਪਾਲ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਾਣੀ ਕਿ ਫੇਕ ਐਨਕਾਊਂਟਰ ਦੇ ਵਿੱਚ ਇਹਨਾਂ ਪੁਲਿਸ ਅਫਸਰਾਂ ਵੱਲੋਂ ਮਾਰ ਦਿੱਤਾ। ਹੁਣ ਪੰਜਾਬ ਪੁਲਿਸ ਦਾ ਜਿਹੜਾ ਆਈਜੀ ਆ ਉਮਰਾਨੰਗਲ, ਇਹਦੇ ਕਾਰੇ ਤੁਸੀਂ ਵੇਖਿਆ ਕਿ ਹੁਣ ਇਹ ਬਹਾਲ ਹੋਇਆ, ਪਹਿਲਾਂ ਸਸਪੈਂਡ ਕਰ ਦਿੱਤਾ ਸੀ। ਇਹ ਵੀ ਬਾਦਲਾਂ ਦਾ ਯਾਰ ਆ। ਹੁਣ ਹਾਈ ਕੋਰਟ ਵੱਲੋਂ ਇਹ ਤਿੰਨੇ ਚਾਰੇ ਜਾਣੇ ਟੰਗੇ ਜਾਣੇ ਆ। ਤੀਹ ਜੁਲਾਈ ਜਿਹੜੀ ਅਗਲੀ ਤਰੀਕ ਪੈ ਗਈ ਆ ਤੇ ਗੁਰਨਾਮ ਸਿੰਘ ਨੂੰ ਉਸ ਤੋਂ ਬਾਅਦ ਫੜ ਲਿਆ ਸੀ। ਉਸ ਤੋਂ ਬਾਅਦ ਹੁੰਦਾ ਕੀ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸੁਮੇਧ ਸੈਣੀ ਵੱਲੋਂ ਇੱਕ ਜਿਹੜੀ ਕਿ ਬਲਕਾਰ ਸਿੱਧੂ ਆ ਕੋਈ ਪੁਲਿਸ ਦਾ, ਉਹਨੂੰ ਵੀ ਬਚਾਇਆ ਗਿਆ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹਨੂੰ ਵੀ ਇੱਕ ਇਸੇ ਮਾਮਲੇ ਦੇ ਵਿੱਚ ਤਿੰਨ ਸਾਲ ਦੀ ਜਿਹੜੀ ਸਜ਼ਾ ਹੋ ਚੁੱਕੀ ਆ। ਇਹਨੇ ਐਸਆਈਟੀ ਬਣਾਈ, ਕਮੇਟੀ ਬਣਾਈ ਦੋ ਹਜ਼ਾਰ ਉੱਨੀ ਦੇ ਵਿੱਚ ਸਮੇਧ ਸੈਣੀ ਨੇ, ਤੇ ਪਰਿਵਾਰ ਸੀਬੀਆਈ ਤੋਂ ਮੰਗ ਕਰ ਰਿਹਾ ਸੀ ਤੇ ਪਤਾ ਲੱਗਦਾ ਸੀ ਕਿ ਜੇਕਰ ਸੀਬੀਆਈ ਨੂੰ ਮਾਰਕ ਹੋ ਗਿਆ, ਸੀਬੀਆਈ ਦੀ ਜੇਕਰ ਜਾਂਚ ਹੁੰਦੀ ਆ ਤਾਂ ਸੁਮੇਧ ਸੈਣੀ, ਉਮਰਾਨੰਗਲ ਅਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਅਫਸਰ ਆ ਇਹਦੇ ਵਿੱਚ, ਪਤਾ ਨਹੀਂ ਕਿੰਨੇ ਕੁ ਜਾਣਿਆਂ ਨੇ, ਕਰੀਬ ਦਸ ਪੰਦਰਾਂ ਜਾਣੇ ਤਾਂ ਇਹ ਫੇਕ ਐਨਕਾਊਂਟਰ ਬਣਾਉਂਦੀ ਆ। ਫਿਰ ਕਿਵੇਂ ਇਹਨਾਂ ਦੇ ਫੀਤੀਆਂ ਲੱਗਦੀਆਂ, ਆਈਜੀ ਬਣਦੇ ਆ, ਐਸਐਚਓ ਤੋਂ ਡੀਐਸਪੀ ਬਣਦੇ ਆ, ਡੀਐਸਪੀ ਤੋਂ ਫਿਰ ਐਸਐਸਪੀ ਬਣਦੇ ਆ, ਆਈਜੀ ਬਣਦੇ ਆ, ਕਿਵੇਂ ਇਹਨਾਂ ਨੂੰ ਜਿਹੜੀਆਂ ਪ੍ਰਮੋਸ਼ਨਾਂ ਦਿੱਤੀਆਂ ਜਾਂਦੀਆਂ। ਜਿਸ ਤਰ੍ਹਾਂ ਹੁਣ ਭਗਵੰਤ ਮਾਨ ਨੇ ਕੀਤਾ ਕਿ ਚਾਰ ਉਹ ਪੁਲਿਸ ਇੰਸਪੈਕਟਰਾਂ ਨੂੰ ਜਿਹੜਾ ਦਸ ਦਸ ਲੱਖ ਰੁਪਈਆ ਤੇ ਐਸਐਚਓ ਤੋਂ ਡੀਐਸਪੀ ਦੀ ਪ੍ਰਮੋਸ਼ਨ ਜਿਹੜੀ ਉਹਨਾਂ ਨੂੰ ਜਾਰੀ ਹੋਣੀ ਆ, ਅਜੇ ਉਹ ਬਰਕਰਾਰ ਅੱਜ ਵਿਚਾਲੇ ਪਈ ਆ। ਉਹਦਾ ਰੌਲਾ ਜਿਹੜਾ ਕਰਨਲ ਪਰਿਵਾਰ ਦੇ ਨਾਲ ਪਿਆ ਹੋਇਆ, ਕਰਨਲ ਪਰਿਵਾਰ ਕਿੱਥੇ ਗਲਤੀ ਕਰ ਗਿਆ, ਇਹ ਵੀ ਅਗਲੇ ਵੀਡੀਓ ਤੇ ਦੱਸਾਂਗੇ ਤੁਹਾਨੂੰ। ਇਹ ਬੁੱਚੜ ਅਫਸਰ ਨੇ ਜਿਹੜਾ ਕਿ ਉਸ ਗ੍ਰੰਥੀ ਨੂੰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਪਾਠ ਕਰਦਾ ਸੀ, ਉਹਨੂੰ ਕੋਹ ਕੋਹ ਕੇ ਮਾਰ ਦਿੱਤਾ। ਦੇਖੋ, ਬੜੇ ਜ਼ਾਲਮ ਆਪਣੀਆਂ ਫੀਤੀਆਂ ਲਵਾਉਣ ਦੇ ਖਾਤਰ। ਹੁਣ ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਇਹਦੇ ਵਿੱਚ ਕਿਹੜੇ ਕਿਹੜੇ ਜਾਣਗੇ। ਇੱਕ ਤਾਂ ਹੈਗਾ ਗਾ ਕੋਈ ਡੀਐਸਪੀ ਆ, ਰਿਟਾਇਰ ਹੋ ਗਿਆ ਹੁਣ, ਇੱਕ ਏਐਸਆਈ ਆ ਤੇ ਨਾਲੇ ਉਮਰਾਨੰਗਲ ਆਈਜੀ। ਡੀਐਸਪੀ ਜਿਹੜਾ ਰਿਟਾਇਰ ਹੋ ਗਿਆ ਹੁਣ, ਏਐਸਆਈ ਆ ਤੇ ਉਮਰਾਨੰਗਲ ਆ, ਇਹ ਤਿੰਨੇ ਜਾਣੇ ਹੁਣ ਟੰਗੇ ਜਾਣਗੇ। ਉਨੱਤੀ ਸਾਲ ਬਾਅਦ ਦੁਬਾਰੇ ਫੈਸਲਾ ਆਉਣ ਵਾਲਾ, ਉੱਨੀ ਸੌ ਚੁਰਾਨਵੇਂ ਦਾ ਫੈਸਲਾ ਗਾ ਇਹ। ਉੱਨੀ ਸੌ ਚੁਰਾਨਵੇਂ ਦੇ ਵਿੱਚ ਕਹਿ ਕੇ ਖਾੜਕੂ ਕੋਈ ਹੋਰ ਤੇ ਚੱਕ ਕੇ ਘਰੋਂ ਗ੍ਰੰਥੀ ਸਿੰਘ ਨੂੰ ਮਾਰ ਦਿੱਤਾ। ਪ੍ਰਦੀਪ ਵਿਰਕ ਨੇ ਦੱਸਿਆ, ਵਕੀਲ ਨੇ, ਕਿ ਤੀਹ ਜੁਲਾਈ ਦੋ ਹਜ਼ਾਰ ਪੱਚੀ ਦੀ ਜਿਹੜੀ ਤਰੀਕ ਆ ਇਨਸਾ- ਪੈ ਚੁੱਕੀ ਆ ਕਿ ਪਰਿਵਾਰ ਨੂੰ ਜਿਹੜਾ ਜਲਦੀ ਇਨਸਾਫ ਮਿਲੇਗਾ। ਇਹਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਹੋਵੇਗੀ, ਟੰਗੇ ਜਾਣਗੇ। ਕੀ ਸਜ਼ਾ ਹੁੰਦੀ ਆ? ਉਮਰ ਕੈਦ ਦੀ ਹੁੰਦੀ ਆ, ਫਾਂਸੀ ਦੀ ਹੋਣੀ ਚਾਹੀਦੀ ਆ ਇਹੋ ਜਿਹੇ ਲੋਕਾਂ ਨੂੰ ਸਜ਼ਾ ਕਿ ਜਿਹੜੇ ਚੱਕ ਚੱਕ ਘਰਾਂ ਦੇ ਵਿੱਚੋਂ ਮੁੰਡਿਆਂ ਨੇ ਮੁੰਡੇ ਮਾਰੇ ਆ। ਇਹ ਅਨੇਕਾਂ ਭੇਡਾਂ ਨੇ, ਕਾਲੀਆਂ ਭੇਡਾਂ ਪੁਲਿਸ ਦੇ ਵਿੱਚ ਆ ਕਿ ਜਿਨ੍ਹਾਂ ਨੇ ਆਪਣੀਆਂ ਫੀਤੀਆਂ ਲਵਾਉਣ ਦੇ ਖਾਤਰ ਤੇ ਉਸ ਵੇਲੇ ਦਾ ਬੇਅੰਤੇ ਸਰਕਾਰ ਨੇ ਖੁੱਲ੍ਹ ਦਿੱਤੀ ਸੀ ਉਸ ਬੁੱਚੜ ਨੇ, ਤੇ ਇਹੀ ਬੁੱਚੜ ਹੁਣ ਉਮਰਾਨੰਗਲ ਬੁੱਚੜ ਜਿਹੜਾ ਇਹ ਟੰਗਿਆ ਜਾਵੇਗਾ। ਤੇ ਬਾਦਲ ਦੇਖਦੇ ਹੁਣ ਬਚਾ ਲਓ ਇਹਨੂੰ। ਸੁਮੇਧ ਸੈਣੀ ਤਾਂ ਬਚਾਈ ਬੈਠੇ ਹੋ, ਹੁਣ ਉਮਰਾਨੰਗਲ ਨੂੰ ਬਚਾ ਲਿਓ। ਸ਼ਰਮ ਦਾ ਘਾਟਾ, ਜਿਨ੍ਹਾਂ ਨੇ ਨੌਜਵਾਨ ਖਪਾ ਤੇ ਉਹਨਾਂ ਨੂੰ ਆਈਜੀ, ਉਹਨਾਂ ਨੂੰ ਡੀਆਈਜੀ, ਇਹ ਕਿਹਨੇ ਲਾਇਆਗਾ? ਬਾਦਲਾਂ ਪਰਿਵਾਰ ਨੇ। ਕਹਿੰਦੇ ਜੀ ਅਸੀਂ ਪੰਥ ਦੇ ਬਾਲੀ ਆ, ਅਕਾਲੀ ਦਲ ਆ, ਕਹਿੰਦੇ ਅਸੀਂ ਪੰਥ ਆ ਸਾਡਾ। ਪੰਥ ਨੇ ਤੁਹਾਡੇ ਨੇ ਉਹ ਘਾਣ ਕੀਤਾ ਸਿੱਖ ਕੌਮ ਦਾ ਜਿਹੜਾ ਕਿ ਸਦੀਆਂ ਤੱਕ ਬਿਆਨ ਨਹੀਂ ਕੀਤਾ ਜਾ ਸਕਦਾ।
ਤੇ ਅੱਜ ਕਈ ਹਰਾਮਜ਼ਾਦੇ, ਮੈਨੂੰ ਕਹਿਣਾ ਪਾ ਮਾਫ ਕਰਨਾ, ਮੈਥੋਂ ਕਈ ਵਾਰੀ ਇਹ ਗੱਲ ਨਿਕਲ ਗਈ, ਕਈ ਅੱਜ ਸਾਬਕਾ ਖਾੜਕੂ ਦੀ ਪੂਛ ਲਵਾ ਕੇ ਬਾਦਲਾਂ ਦੇ ਲੰਗੋਟੇ ਬਣੇ ਫਿਰਦੇ ਆ, ਬਾਦਲਾਂ ਨੂੰ ਜੱਫੀਆਂ ਪਾਉਂਦੇ ਫਿਰਦੇ ਆ, ਜਿਹੜੇ ਕਹਿੰਦਾ ਮੈਂ ਦੀਪ ਸਿੱਧੂ ਦਾ ਸਾਥੀ ਆ, ਮੈਂ ਦੀਪ ਸਿੱਧੂ ਤੋਂ ਸੋਚ ਤੋਂ ਬਿਨਾਂ ਇੰਚ ਬਾਹਰ ਨਹੀਂ ਹੋਊਂਗਾ। ਅੱਜ ਉਹ ਬਾਦਲਾਂ ਦੇ ਛਿੱਟੇ ਮਾਰਦਾ ਫਿਰਦਾ, ਅੱਜ ਬਾਦਲਾਂ ਦੇ ਉਹ ਆਸੇ-ਪਾਸੇ ਤੁਰਿਆ ਫਿਰਦਾ, ਕਹਿੰਦਾ ਮੈਨੂੰ ਬਾਦਲ ਬੁਲਾਉਣਗੇ ਤਾਂ ਮੈਂ ਭੱਜਿਆ ਜਾਊਂਗਾ। ਉਹ ਪਿੰਡ ਦੀ ਸਰਪੰਚ ਨਹੀਂ ਜਿੱਤ ਸੱਦਿਆ ਸਕਿਆ, ਤੈਨੂੰ ਢਾਈ ਸੌ ਵੋਟ ਨਹੀਂ ਪਈ, ਉਹ ਤੇਰੇ ਮਗਰ ਹੈ ਕੌਣ ਆ? ਤੁਸੀਂ ਸਾਰੇ ਆ ਪੰਜ ਸੱਤ ਜਾਣੇ ਹੋ ਤੁਸੀਂ। ਸਮੇਤ ਸੈਣੀ, ਮਾਫ ਕਰਨਾ, ਇੱਕ ਪ੍ਰੀਤ ਸੈਣੀ ਪੱਤਰਕਾਰ ਹੋਇਆ, ਉਹਦੇ ਸੰਬੰਧ ਵਿੱਚ ਵੀ ਆਪਾਂ ਵੱਡੇ ਖੁਲਾਸੇ ਕਰਾਂਗੇ। ਉਹ ਵੀ ਇੱਕ ਰਿਪੋਰਟ ਸਾਹਮਣੇ ਆਈ ਆ, ਉਹਦੇ ਵਿੱਚ ਕਿਹੜਾ ਆਗੂ ਪੰਥ ਦਾ ਆਪਣੇ ਆਪ ਨੂੰ ਆਗੂ ਬਣਿਆ ਸੀ ਕਿ ਕਿਵੇਂ ਉਹ, ਉਹਦੇ ਬਾਅਦ ਵੀ ਆਪਾਂ ਗੱਲਬਾਤ ਕਰਾਂਗੇ, ਉਹਦੇ ਵੀ ਖੁਲਾਸੇ ਕਰਾਂਗੇ, ਨੰਗਾ ਚਿੱਟਾ ਕਰਾਂਗੇ। ਪਰ ਹੁਣ ਜਿਹੜਾ ਇਹ ਮਾਮਲਾ ਹੈਗਾ ਉਮਰਾਂਨੰਗਲ ਤੇ ਅਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਜਿਹੜਾ ਹਾਈ ਕੋਰਟ ਵੱਲੋਂ ਟੰਗਿਆ ਜਾਊਗਾ, ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਆ ਕਿ ਇਹ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਬੁੱਚੜ ਅਫਸਰਾਂ ਨੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਝੂਠੇ ਫੇਕ ਐਨਕਾਊਂਟਰ ਕੀਤੇ ਆ, ਝੂਠੇ ਪੁਲਿਸ ਮੁਕਾਬਲੇ ਬਣਾਏ ਆ। ਉਨੱਤੀ ਸਾਲ ਹੋ ਗਏ ਪਰਿਵਾਰ ਨੂੰ ਜੰਗ ਲੜਦਿਆਂ ਨੂੰ, ਇਨਸਾਫ ਮੰਗਦਿਆਂ ਨੂੰ, ਤੇ ਅੱਜ ਉਨੱਤੀ ਸਾਲਾਂ ਬਾਅਦ ਵੇਖਦੇ ਹਾਂ ਕਿ ਪਰਿਵਾਰ ਦੇ ਨੂੰ ਕਿੰਨਾ ਕੁ ਇਨਸਾਫ ਮਿਲਦਾਗਾ। ਵਕੀਲ ਸਾਹਿਬ ਨੇ ਕਿਹਾ ਕਿ ਇਹ ਜਿਹੜੇ ਤਿੰਨੇ ਦੋਸ਼ੀ ਨੇ ਇਹ ਟੰਗੇ ਜਾਣਗੇ। ਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਲਾ ਵੀਡੀਓ ਤੁਹਾਨੂੰ ਕਰਨ ਮਾਮਲੇ ਵਿੱਚ ਕਰਨ ਮਾਮਲੇ ਨੇ ਕਿੱਥੇ ਵੱਡੀ ਗਲਤੀ ਕੀਤੀ ਹੈ, ਇਹਦੇ ਸੰਬੰਧ ਆਪਾਂ ਵੀਡੀਓ ਬਣਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।